ਐਸਾ ਨਾਮ ਜਪੋ ਮਨ ਮੇਰੇ ਜੋ ਸਭਨਾ ਉੱਪਰ ਹੁਕਮ ਚਲਾਵੇ। ਇਹ ਐਸਾ ਨਾਮ ਗਿਆਨ ਹੈ ਇਹ Gurmat ਦਾ, ਜਿਹੜੇ ਸਾਰੇ ਦੁਨੀਆ ਦੇ ਗਿਆਨ ਨੇ ਉਹਨਾਂ ਨੂੰ ਉੱਪਰ ਹੈ। ਸਾਰਿਆਂ ਨੂੰ Gurbani ਜਿਹੜੀ ਹੈ ਮਤਲਬ ਹੈ ਰਾਹ ਦੱਸਦੀ ਹੈ ਵੀ ਤੇਰੇ 'ਚ ਭਾਈ ਆਹ ਕਮੀ ਹੈ, ਇਹ ਕਮੀ ਦੂਰ ਕਰ ਲੈ। ਸਾਰਿਆਂ ਦੇ ਉੱਤੇ ਹੁਕਮ ਹੋ ਗਿਆ ਨਾ, ਇੰਸਟਰਕਸ਼ਨ ਸਾਰਿਆਂ ਨੂੰ Gurmat ਦੇ ਰਹੀ ਹੈ। ਉਹ ਨਾਮ ਹੈ, ਉਹ ਪਰਮੇਸ਼ਰ ਦਾ ਹੁਕਮ ਉੱਥੋਂ ਆਇਆ ਹੋਇਆ। Nanak ਤਾਂ ਬੋਲੇ ਹੈ, ਭਗਤ ਬੋਲੇ ਨੇ, ਜਿਵੇਂ ਬੁਲਾਓ ਤੇ Nanak ਦਾਸ ਬੋਲੇ। ਹੁਣ ਅਸੀਂ ਇਸ ਗੱਲ ਤੇ ਵੀ ਵਿਸ਼ਵਾਸ ਨਹੀਂ ਕਰਦੇ, ਵਿਦਵਾਨ ਤਾਂ ਬਿਲਕੁਲ ਹੀ ਨਹੀਂ ਕਰਦੇ ਕਿ ਬੋਲ ਤਾਂ ਹੋ ਰਿਹਾ, ਬੁਲਾ ਤਾਂ ਕੋਈ ਰਿਹਾ ਨਹੀਂ। ਹੁਣ ਇਹ ਗੱਲ ਨੂੰ ਕੌਣ ਸਮਝੇ, ਬੁਲਾ ਰਿਹਾ ਬੋਲ ਰਿਹਾ, ਕੋਈ ਕਵਿਤਾ ਲਿਖ ਰਿਹਾ, ਕੋਈ ਫੁਰਨਾ ਆ ਰਿਹਾ, ਕੋਈ ਜੇ ਕੋਈ ਬੁਲਾਉਣ ਨਾਲ ਪਿੱਛੇ ਨਾ ਹੋਵੇ ਤਾਂ ਜਿਹੜਾ ਸਾਨੂੰ ਰੋਜ਼ ਗਿਆਨ ਨਵਾਂ ਆ ਰਿਹਾ ਉਹ ਕਿੱਥੋਂ ਆਵੇ? ਨਵੇਂ ਅਵਿਸ਼ਕਾਰ ਨਹੀਂ ਹੋ ਰਹੇ, ਉਹ ਕਿੱਥੋਂ ਆ ਰਹੇ ਨੇ? ਆਦਮੀ ਦੀ ਬੁੱਧੀ ਤੋਂ ਪਰੇ ਦਾ ਜਿਹੜਾ ਨਿਤ ਨਵਾਂ ਗਿਆਨ ਆਉਂਦਾ ਉਹ ਉੱਥੋਂ ਹੀ ਆ ਰਿਹਾ। ਉਹ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਾਇੰਸਦਾਨ ਲੱਗਿਆ ਹੋਇਆ ਖੋਜ ਦੇ ਵਿੱਚ, ਉਹਨੂੰ ਉਹਦਾ ਹੀ ਮਿਲ ਜਾਂਦਾ ਗਿਆਨ। ਕੋਈ Gurmat ਵਾਲਾ ਉਹਨੂੰ ਉਹਦਾ ਮਿਲ ਜਾਂਦਾ। ਜਿਹੜਾ ਕੋਈ ਲੱਗਿਆ ਹੋਇਆ ਉਹਦੇ ਗੱਲ ਅਕਲ 'ਚ ਆ ਜਾਂਦੀ ਹੈ।
ਵਿਦਵਾਨਾਂ ਬਾਰੇ ਵੀ ਚਾਨਣਾ ਕੁਝ ਪਾਓ, ਜਿਹੜੇ ਵਿਦਵਾਨ ਸਮੇਂ-ਸਮੇਂ ਤੇ ਹਮੇਸ਼ਾ ਰਹੇ ਆ ਤੇ ਅੱਜ ਵੀ ਹੈਗੇ ਆ, ਤੁਹਾਡੇ ਧਿਆਨ 'ਚ ਹੋਣਗੇ, ਸਾਨੂੰ ਤਾਂ ਕੋਈ ਦਿਖਾਈ ਘੱਟ ਦਿੰਦਾ, ਸਾਡੀ ਦ੍ਰਿਸ਼ਟੀ ਹੋਰ ਹੈ। ਇਹ ਵਿਦਵਾਨ ਜਿਹੜੇ ਇਹਨਾਂ ਦੀ ਡਿਊਟੀਆਂ ਕੀ ਸੀ ਤੇ ਅੱਜ ਦੇ ਵਿਦਵਾਨ ਜਿਹੜੇ ਹੈਗੇ ਆ ਉਹ ਤੁਹਾਡੇ ਧਿਆਨ 'ਚ ਜੇ ਕੋਈ ਹੈ ਤਾਂ ਇਸ ਸਮੇਂ ਦੇ ਵਿੱਚ ਉਹਨਾਂ ਦੀ ਕੀ ਯੋਗਦਾਨ ਸੀ ਤੇ ਕੀ ਕਰ ਰਹੇ?
ਦੇਖੋ, ਵਿੱਦਿਆ ਜਿਹੜੀ ਹੈਗੀ ਹੈ, ਜਿਹਨੂੰ ਅਸੀਂ ਵਿੱਦਿਆ ਕਹਿੰਦੇ ਹਾਂ, ਉਹਨੂੰ Gurbani ਅਵਿਦਿਆ ਮੰਨਦੀ ਹੈ। ਅਵਿਦਿਆ ਰਵਿਦਾਸ ਦਾ ਹੈ ਕਿ ਮਾਧੋ ਅਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ। ਵਿਵੇਕ ਦੀਪ ਦੇ ਮਲੀਨ ਹੋਣ ਦਾ ਕਾਰਨ ਹੈ ਸਾਡੀ ਜਿਹੜੀ ਆਪਣੀ ਵਿੱਦਿਆ ਹੈ ਸਕੂਲ ਕਾਲਜਾਂ 'ਚ ਇਹ ਹੈ, ਕਿਉਂਕਿ ਆਤਮਾ ਬੋਲਣ ਵਾਲੀ ਹੈ ਅੰਦਰ, ਸਰੀਰ ਦੀਂਦਾ ਤੇ ਬੋਲਦੀ ਆਤਮਾ। ਹੁਣ ਜਦ ਆਤਮਾ ਬੋਲਦੀ ਹੈ ਜਾਂ ਜੀਵ ਆਤਮਾ ਬੋਲਦਾ ਹੈ ਕਿ ਮੇਰਾ ਬਾਪ, ਤਾਂ ਜੀਵ ਆਤਮਾ ਦੇ ਬਾਪ ਦੀ ਗੱਲ ਹੈ, ਨਾ ਕਿ ਸਰੀਰ ਦੀ। ਅਸੀਂ ਸਰੀਰ ਨਾਲ ਰਿਲੇਟਡ ਬਾਪ ਦੀ ਗੱਲ ਇੱਥੇ ਲਾ ਲਈ, ਅਵਿਦਿਆ ਹੋ ਗਈ, ਅਵਿਦਿਆ ਹੋਈ ਨਾ। ਭੈਣ ਭਾਈ ਉਹ ਫਿਰ ਕਹਿੰਦਾ ਉਹ ਸ਼ੁੱਧ ਕੀ ਕੀਤਾ ਵਿੱਦਿਆ ਨੂੰ? ਵਿੱਦਿਆ ਸੋਧੇ ਤਤ ਲਹੇ, ਸੋਧੀ ਕਿਵੇਂ ਵਿੱਦਿਆ? ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾ ਪਾਉ ਕਿਹਾ ਕਾੜਾ ਜੀਓ। ਤੂੰ ਮਾਤਾ ਤੂੰ ਪਿਤਾ, ਸੰਸਾਰ ਦਾ ਮਾਤਾ ਪਿਤਾ ਹੁੰਦਾ ਨਹੀਂ। ਇਹ ਤਾਂ ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੇ ਸਾਖ। ਇਹ ਵਿੱਦਿਆ ਸੋਧੀ ਸੀ, ਵਿਦਵਾਨਾਂ ਨੇ ਗੱਲ ਮੰਨੀ।
Gurbani ਮੰਨਦੀ ਹੈ, ਨਹਿ ਕਛ ਜਨਮੈ ਨਹਿ ਕਛ ਮਰੈ, ਆਪਣ ਚਲਤ ਆਪ ਹੀ ਕਰੈ, ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸਿਸ਼ਟ। ਲੇਕਿਨ ਅਸੀਂ ਤਾਂ ਸਾਡੀਆਂ ਤਾਂ ਕੋਰਟਾਂ ਮੰਨਦੀਆਂ ਨੇ ਮਰਨਾ, ਮਰਡਰ ਹੋ ਗਿਆ, Gurbani ਤਾਂ ਮੰਨਦੀ ਨਹੀਂ। ਸਾਡੀ ਜਿਹੜੀ ਭਾਸ਼ਾ ਹੈ ਔਰ Gurbani ਦੀ ਭਾਸ਼ਾ ਇਹ ਅਲੱਗ-ਅਲੱਗ ਨੇ। ਉਹ ਗੁਰਮੁਖੀ ਭਾਸ਼ਾ Gurbani ਦੀ, ਅਸੀਂ ਅੱਖਰਾਂ ਨੂੰ ਪੰਜਾਬੀ ਨੂੰ ਗੁਰਮੁਖੀ ਮੰਨ ਲਿਆ, ਉਹ ਨਹੀਂ, ਭਾਸ਼ਾ ਹੀ ਹੋਰ ਹੈ।